ਦੋਸਤੋ ਨਮਸਕਾਰ, ਮੈਂ ਸੰਜੀਵ ਜਿੰਦਲ, ਤੁਸੀਂ ਦੇਖ ਰਹੇ ਹੋ khabar mere rah di। ਮੈਂ ਇਸ ਟਾਈਮ ਖੜਾ ਬਠਿੰਡਾ ਦੇ ਰਿੰਗ ਰੋਡ ਦੇ ਉੱਤੇ, ਜਿੱਥੇ ਕੀ ਹੈ ਵੈਨ ਅਤੇ ਕਾਰ ਦੇ ਵਿੱਚ ਬਹੁਤ ਜ਼ਬਰਦਸਤ ਟੱਕਰ ਹੋਈ ਹੈ ਔਰ ਵੈਨ ਜਿਹੜੀ ਹੈਗੀ ਹੈ ਬੱਚਿਆਂ ਨੂੰ ਲੈ ਕੇ ਰਾਮਪੁਰੇ ਤੋਂ ਆਈ ਸੀਗੀ ਤੇ ਸਵੇਰੇ ਉਧਰ ਦੂਜੇ ਪਾਸੇ ਤੋਂ ਓਵਰ ਸਪੀਡ ਗੱਡੀ ਆ ਰਹੀ ਸੀ, ਜਿਹਦਾ ਵੈਨ ਦੇ ਨਾਲ ਜ਼ਬਰਦਸਤ ਟੱਕਰ ਹੋ ਗਈ ਹੈ ਤੇ ਵੈਨ ਦੇ ਵਿੱਚ ਕੁਝ ਬੱਚੇ ਸੀ ਜਿਹੜੇ ਕਿ ਜ਼ਖਮੀ ਵੀ ਹੋਏ ਆ, ਜਿਨ੍ਹਾਂ ਨੂੰ ਵੱਖ-ਵੱਖ ਹਸਪਤਾਲਾਂ ਦੇ ਵਿੱਚ ਲੈ ਗਏ ਤੇ ਕੁਝ ਬੱਚੇ ਆਪਣੇ ਆਪਣੇ ਰਾਮਪੁਰੇ ਚਲੇ ਗਏ ਆ ਉੱਥੇ, ਜਿੱਥੇ ਕਿ ਘਬਰਾ ਗਏ ਬੱਚੇ ਤੇ ਉਹ।
ਸਵਿਫਟ ਡਿਜ਼ਾਇਰ ਦੇ ਵਿੱਚੋਂ ਨਸ਼ੀਲੇ ਪਦਾਰਥ ਜੋ ਮਿਲੇ ਹਨ, ਉਹਨਾਂ ਬਾਰੇ ਲੋਕਾਂ ਦਾ ਅਤੇ ਪੁਲਿਸ ਅਧਿਕਾਰੀਆਂ ਦਾ ਕੀ ਕਹਿਣਾ ਹੈ, ਆਓ ਜਾਣਦੇ ਹਾਂ ਆਪਾਂ ਪੂਰਾ ਮਾਮਲਾ ਇਸ ਖਬਰ ਦੇ ਰਾਹੀਂ।
ਹਾਂ। ਹਾਂਜੀ ਅੰਕਲ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜਸਮੇਲ ਸਿੰਘ ਹੈ ਜੀ।
ਹਾਂਜੀ ਸਰ, ਅੱਜ ਜਿਹੜੀ ਘਟਨਾ ਹੋਈ ਹੈ ਕੀ ਕਹਿਣਾ ਚਾਹੋਗੇ ਉਹਦੇ ਬਾਰੇ?
ਇਹ ਘਟਨਾ ਬਸ ਇਹ ਹੋਈ ਹੈ ਜੀ, ਮੈਂ ਰਾਮਪੁਰੇ ਤੋਂ ਬੱਚੇ ਲੈ ਕੇ ਆਉਣਾ ਟਿਊਸ਼ਨ ਵਾਲੇ, ਪੰਦਰਾਂ ਕੁੜੀਆਂ ਹੁੰਦੀਆਂ ਮੇਰੇ ਨਾਲ।
ਜੀ। ਜੀ।
ਆਹ ਜਿਹੜਾ ਚਰਸਤਾ ਹੈ ਕੈਂਟ ਥਾਣੇ ਤੋਂ ਇਹਨੂੰ ਮੁੜਦੇ ਆਪਾਂ ਰਿੰਗ ਰੋਡ ਤੇ, ਇੱਥੇ ਸਵੇਰੇ ਹੁੰਦੇ ਸ਼ਹਿਰ ਵਾਲੇ ਬੰਦੇ।
ਜੀ। ਜੀ। ਠੀਕ ਹੈ।
ਮੇਰੀ ਡੇਲੀ ਆਉਣ ਕਰਕੇ ਮੈਂ ਉੱਥੇ ਆ ਕੇ ਪਹਿਲਾਂ ਬ੍ਰੇਕਾਂ ਮਾਰਦੇ, ਫਿਰ ਮੈਂ ਦੋਨੇ ਪਾਸੇ ਦੇਖਿਆ, ਮੈਂ ਦੂਜਾ ਗੇਅਰ ਪਾ ਕੇ ਗੱਡੀ ਲੰਘਾਉਣ ਲੱਗ ਗਿਆ। ਆ ਜਿੱਥੇ ਹੁਣ ਮੇਰੀ ਗੱਡੀ ਖੜੀ ਆ, ਮਗਰਲੇ ਟਾਇਰ ਹੈ, ਮੇਰੀ ਗੱਡੀ ਇੱਥੇ ਆ ਗਈ ਸੀ।
ਹਾਂਜੀ।
ਉਧਰੋਂ ਕਾਰ ਆਈ ਆ ਸਵਿਫਟ ਡਿਜ਼ਾਇਰ ਬਹੁਤ ਤੇਜ਼। ਦੇਖੋ ਜਿੱਥੇ ਉਹ ਕਾਰ ਹੈ, ਇੰਨੀ ਪਿੱਛੇ ਉਹ ਸੀਗੀ ਤੇ ਉਹ ਚਿੱਟੀਆਂ ਪੱਟੀਆਂ ਲੱਗੀਆਂ, ਉੱਥੋਂ ਉਹਨੇ ਬ੍ਰੇਕ ਮਾਰੀ ਹੈ। ਉਹਦੀ ਗੱਡੀ ਚਿਲਡ ਚਿਲਡ ਕਰਦੀ, ਉਹਦੇ ਬ੍ਰੇਕ ਨਹੀਂ ਲੱਗੇ ਤੇ ਲਿਆ ਕੇ ਉਹਨੇ ਤਾਕੀ 'ਚ ਮਾਰੀ। ਇੱਥੇ ਤਾਕੀ 'ਚ ਮਾਰ ਕੇ ਅਸੀਂ ਤਾਂ ਲਾ ਕੇ ਬੱਚੇ ਦੇਖਣ ਵੀ ਕਿਸੇ ਬੱਚੇ ਦੇ ਸੱਟ ਨਾ ਹੋਵੇ, ਉਹਨਾਂ ਬੱਚੇ ਕੱਢਣ ਲੱਗੇ। ਮੇਰੇ ਕੋਲੇ ਆ ਗਏ ਸ਼ਹਿਰ ਵਾਲੇ ਬੰਦੇ ਜਿੰਨੇ ਇੱਥੇ ਖੜੇ ਸੀ, ਉਹ ਉਹ ਮੇਰੇ ਨਾਲ ਕਢਾਉਣ ਲੱਗ ਗਏ। ਅਸੀਂ ਬੱਚੇ ਕੱਢਦੇ ਕੱਢਦੇ ਜਦੋਂ ਦੇਖਿਆ ਉਹ ਉੱਤਰ ਕੇ ਭੱਜ ਗਿਆ। ਚਲੋ ਬੱਚੇ ਅਸੀਂ ਕੱਢ ਕੇ ਸਾਰਿਆਂ ਨੇ ਦੇਖਿਆ ਵੀ ਸੱਟ ਫੇਟ ਉਹ ਇੱਕ ਕੁੜੀ ਦੇ ਗੋਡੇ ਤੇ ਵੱਜੀ ਹੈ, ਇੱਕ ਦੇ ਮਾੜੀ ਜਿਹੀ ਝਰੀਟ ਆ ਜਾਂ ਮੇਰੇ ਲੱਤ ਤੇ ਤੇ ਲੱਕ ਤੇ ਲੱਗੀ ਸੀਗੀ। ਚਲੋ ਇੰਨੇ ਅਸੀਂ ਇੱਥੇ ਬਹਾ ਲਏ ਬੱਚੇ। ਅਸੀਂ ਰਾਮਪੁਰੇ ਫੋਨ ਕਰਤਾ, ਬੱਚੇ ਘਬਰਾ ਕੇ ਕਹਿੰਦੇ ਵੀ ਅਸੀਂ ਕਲਾਸ ਲਾਉਣੀ ਨਹੀਂ, ਤੇ ਉਹ ਉੱਥੇ ਵਗ ਗਏ। ਚਾਰ ਬੱਚੇ ਕਹਿੰਦੇ ਵੀ ਅਸੀਂ ਲਾ ਲਾਂਗੇ ਕਲਾਸ, ਸਾਡੇ ਮੰਮੀ ਡੈਡੀ ਆਉਂਦੇ ਆ, ਉਹ ਲੈ ਜਾਣਗੇ ਸਾਨੂੰ। ਉਹ ਕਲਾਸ ਲਾਉਣ ਵਗ ਗਏ। ਇੰਨੇ ਇੱਥੇ ਖੜੇ ਸੀ, ਜਦੋਂ ਆ ਦੂਜੇ ਮੁੰਡੇ ਜਿਹੜੇ ਸੀਗੇ ਉਹਨਾਂ ਨੇ ਉਹ ਗੱਡੀ ਦੀ ਕੁਦਰਤੀ ਉਹੀ ਡਿੱਗੀ ਚੱਕ ਲਈ। ਡਿੱਗੀ ਚੱਕ ਕੇ ਦੇਖੀ, ਉਹਦੀ ਡਿੱਗੀ ਚਾਰ ਕੁਇੰਟਲ ਘੱਟੋ ਘੱਟ ਪੋਸਤ ਹੈ, ਜਿਹਨੂੰ ਆਪਾਂ ਭੁੱਕੀ ਕਹਿ ਦਿੰਦੇ ਆ। ਇਸੇ ਕਰਕੇ ਉਹ ਬੰਦਾ ਗੱਡੀ ਮਾਰਨ ਸਾਰ ਭੱਜ ਗਿਆ।
ਤੇ ਉਹ ਇੰਨੇ ਥਾਣੇ ਵਾਲੇ ਆ ਗਏ ਸੀਗੇ। ਉਹਨਾਂ ਨੇ ਵੀ ਆ ਕੇ ਜਦੋਂ ਗੱਡੀ ਦੇਖੀ ਚਾਰ ਸਵੇਰੇ, ਉਹਨਾਂ ਨੇ ਉਹ ਗੱਡੀ ਦੀ ਚਾਬੀ ਕੱਢ ਲਈ, ਡੱਗੀ ਲੌਕ ਕਰਕੇ ਚਾਬੀ ਉਹਨਾਂ ਕੋਲੇ।
ਜੀ ਸਰ, ਗੱਡੀ ਦੇ ਵਿੱਚ ਤੁਹਾਡੇ ਕੋਲ ਕਿੰਨੇ ਬੱਚੇ ਸੀਗੇ ਵੈਨ 'ਚ?
ਪੰਦਰਾਂ ਕੁੜੀਆਂ ਜੀ।
ਓਕੇ, ਤੇ ਕਿੰਨੇ ਕੁ ਬੱਚਿਆਂ ਦੇ ਸੱਟ ਫੇਟ ਵੱਜੀ ਹੈ?
ਬਸ ਸੱਟ ਦੋ ਬੱਚਿਆਂ ਦੇ, ਇੱਕ ਦੇ ਗੋਡੇ ਤੇ ਹੈ, ਉਹਦਾ ਮੰਮੀ ਡੈਡੀ ਆ ਗਏ ਸੀ, ਉਹਨੂੰ ਚੈੱਕ ਕਰਾਉਣ ਗਏ ਹਸਪਤਾਲ 'ਚ।
ਸਰ, ਹੁਣ ਤੁਹਾਡੀ ਮੰਗ ਕੀ ਹੈ?
ਮੰਗ ਤਾਂ ਸਾਡੀ ਤਾਂ ਕੀ ਮੰਗ ਹੈ ਜੀ, ਕੋਈ ਗੱਲ ਨਹੀਂ, ਹੁਣ ਜਿਹੜਾ ਕੁਝ ਜਿਵੇਂ ਕਹਿਣਗੇ ਅਫਸਰ ਮੌਕੇ ਤੇ ਉਵੇਂ ਕਰ ਲਾਂਗੇ ਆਪਾਂ, ਕੋਈ ਗੱਲ ਨਹੀਂ।
ਇਹ ਬਿਲਕੁਲ ਇੱਧਰ ਖੜੀ ਸੀ, ਬਿਲਕੁਲ ਆਰਾਮ ਨਾਲ ਮੋੜ ਰਹੀ ਸੀ। ਇਹ ਇਹ ਬੱਚਿਆਂ ਦੀ ਪੰਦਰਾਂ ਸੋਲਾਂ ਸਾਲ ਦੇ ਬੱਚੇ ਆ ਜੀ ਸਾਰੇ, ਇਹਨਾਂ 'ਚ ਲੜਕੀਆਂ ਸੀਗੀਆਂ ਟਿਊਸ਼ਨ ਦੀਆਂ, ਮੇਸਰੀ ਚੌਂਕ ਦੀਆਂ ਜੀ। ਤੇ ਇਧਰੋਂ ਇਹ ਗੱਡੀ ਆ ਰਹੀ ਸੀ ਇੱਕ ਸੌ ਵੀਹ ਤੀਹ ਦੀ ਸਪੀਡ ਤੇ।
ਕਾਰ ਆ ਜਿਹੜੀ?
ਜਿਹੜੀ ਕਾਰ ਡਿਜ਼ਾਇਰ ਕਾਰ ਆ ਜੀ, ਉਹ ਇੱਕ ਸੌ ਵੀਹ ਤੀਹ ਦੀ ਸਪੀਡ ਤੇ ਆ ਰਹੀ ਸੀ। ਇੱਥੇ ਫਿਰ ਸਾਰੇ ਜਣੇ ਸੀ ਅਸੀਂ ਜੀ, ਇਹਨਾਂ ਨੇ ਫਿਰ ਬੱਚਿਆਂ ਨੂੰ ਕੱਢਣ ਨੂੰ ਲੱਗ ਗਏ ਸਭ।
ਇਹ ਗਲਤੀ ਕਾਰ ਵਾਲੇ ਦੀ ਸੀ?
ਕਾਰ ਵਾਲੇ ਦੀ, ਇਹ ਕਾਰ ਸਪੀਡ ਜ਼ਿਆਦਾ ਸੀ ਜੀ।
ਸਰ, ਕਿੰਨੇ ਕੁ ਵਜੇ ਦੀ ਘਟਨਾ ਹੈਗੀ ਆ?
ਇਹ ਚ ਇਹ ਹੈਗੀ ਪੌਣੇ ਅੱਠ ਵਜੇ ਦੇ ਕਰੀਬ ਦੀ ਹੈ ਜੀ।
ਤੇ ਕੋਈ ਬੱਚਿਆਂ ਦੇ ਵੀ ਕੋਈ ਸੱਟਾਂ ਵੱਜੀ?
ਪੰਜ ਸੱਤ ਮਿੰਟ ਬੱਚਿਆਂ ਦੇ ਕੋਈ ਮਾੜੀ ਮੋਟੀ ਗੋਡੇ ਤੇ, ਇੱਕ ਦੋ ਬੱਚਿਆਂ ਦੇ ਸੱਟਾਂ ਲੱਗੀਆਂ। ਜਿਹੜਾ ਇਹਦਾ ਡਰਾਈਵਰ ਹੈ, ਉਹਦੇ ਕੋਈ ਦੋ ਮਾੜੀ ਮੋਟੀ ਸੱਟ ਲੱਗੀ ਹੈ ਜੀ। ਹੈ ਜੀ, ਉਹ ਕਹਿੰਦੇ ਪੁਲਿਸ ਨੇ ਕਵਰ ਕੀਤੇ ਜੀ, ਕਹਿੰਦੇ ਨਸ਼ਾ ਤਸਕਰ ਸੀਗਾ ਜੀ, ਇਹਨਾਂ ਇਹਨਾਂ ਕੋਲੇ ਭੁੱਕੀ ਮਿਲੀ ਹੈ ਉਹ, ਤੇ ਪੁਲਿਸ ਲੋਕ ਕਰ ਗਈ ਹੈ ਗੱਡੀ।
ਅਹ ਨਹੀਂ, ਕਿਹਦੇ ਵਿੱਚ ਕਹਿ ਰਹੇ ਹੋ, ਕਾਰ ਦੇ?
ਕਾਰ ਦੇ ਵਿੱਚ ਹੀ। ਕਾਰ ਹੁਣ ਪ- ਪ- ਉਹ ਉਹਨਾਂ ਨੇ ਕਲੀਅਰ ਕਰ ਲਿਆ ਸੀ, ਪੁਲਿਸ ਵਾਲੇ ਕਹਿੰਦੇ ਵੀ ਭੁੱਕੀ ਹੈ।
ਹਾਂ, ਕਾਰ ਦੀ ਡਿੱਗੀ 'ਚ।
ਕਾਰ ਦੀ ਡਿੱਗੀ 'ਚ ਪੁਲਿਸ ਵਾਲੇ ਲੋਕ ਕਰ ਗਏ ਆ ਗੱਡੀ।
ਹਾਂ, ਕਾਰ ਚਾਲਕ ਕਿੱਧਰ ਗਿਆ ਜੀ?
ਕਾਰ ਚਾਲਕ ਫਰਾਰ ਹੋ ਗਏ ਜੀ। ਹੁਣ ਬੱਚ- ਬੱਚਿਆਂ ਨੂੰ ਲੱਗ ਗਏ ਜੀ ਲੋਕ, ਬੱਚੇ ਸਾਰੇ ਕੱਢਣ ਜੀ, ਕਾਰ ਚਾਲਕ ਇਕੱਲਾ ਸੀ, ਭੱਜ ਗਿਆ।
ਅਹ ਕਿੰਨੇ ਕੁ ਦੱਸ ਰਹੇ ਆ, ਜਿਵੇਂ ਤੁਸੀਂ ਦੇਖੀ ਤਾਂ ਨਹੀਂ, ਕਿੰਨੀ ਕੁ ਭੁੱਕੀ ਸੀ ਦੱਸ ਰਹੇ?
ਤੇ ਦੋ ਤਿੰਨ ਬੋਰੀਆਂ ਹੈ ਜੀ, ਕਹਿੰਦੇ ਆ ਵੀ ਦੋ ਤਿੰਨ ਤਿੰਨ ਕੁਇੰਟਲ ਹੈਗੀ ਹੈ ਜੀ ਭੁੱਕੀ।
ਹਾਂਜੀ ਵੀਰ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਬਾਈ ਹਰਪਾਲ ਸਿੰਘ ਢਿੱਲੋਂ, ਮੈਂ ਐਮਸੀ ਇਸੇ ਵਾਰਡ ਤੋਂ, ਨਾਲ ਵਾਲੇ ਏਰੀਆ ਤੋਂ।
ਉਹ ਕੀ ਮਾਮਲਾ ਜੀ ਜਿਹੜਾ?
ਇੱਥੇ ਐਕਸੀਡੈਂਟ ਹੋਇਆ ਥੋੜਾ ਚਿਰ ਪਹਿਲਾਂ ਤੇ ਅਸੀਂ ਨਾ ਸਾਡੇ ਡੀਸੀ ਸਾਹਿਬ, ਸਾਡੇ ਐਮਸੀ ਹਾਊਸ ਦੀ ਮੀਟਿੰਗ 'ਚ, ਹੁਣ ਤਾਂ ਸਾਡੇ ਕਮਿਸ਼ਨਰ ਸਾਹਿਬ ਆ ਗਏ। ਅਸੀਂ ਉਦੋਂ ਵੀ ਡੀਸੀ ਸਾਹਿਬ ਨੂੰ ਕਿਹਾ ਸੀ ਕਿ ਵੀ ਇੱਥੇ ਨਾ ਹੰਪ ਲੱਗਣ ਵੱਡੇ ਲਗਾਤਾਰ, ਜਿਹੜੇ ਜਿਨ੍ਹਾਂ ਨਾਲ ਕੰਟਰੋਲ ਹੋਵੇ, ਕਿਉਂਕਿ ਹਰ ਹਫਤੇ 'ਚ ਦੋ ਤਿੰਨ ਵਾਰ ਐਕਸੀਡੈਂਟ ਹੁੰਦਾਗਾ, ਤੇ ਜਾਂ ਇੱਥੇ ਬੈਰੀਕੇਡ, ਪੁਲਿਸ ਦੇ ਬੈਰੀਕੇਡ ਲੱਗਣ, ਕਿਉਂਕਿ ਜਦੋਂ ਇੱਥੇ ਇੱਕ ਅ, ਬ- ਮਿਸ਼ਰਾ ਜੀ ਆਏ ਸੀ, ਬਾਬਾ ਜੀ, ਉਦੋਂ ਪੁਲਿਸ ਦੇ ਬੈਰੀਕੇਡ ਪਏ ਰਹੇ ਆ। ਵੀ ਇਹਦਾ ਮਤਲਬ ਵੀ ਜਿਹੜਾ ਕੋਈ ਖਾਸ ਆ ਉਹਦੇ ਲਈ ਆਪਾਂ ਕਰ ਰਹੇ ਹਾਂ, ਆਮ ਪਬਲਿਕ ਦੇ ਲਈ ਕੋਈ ਆਪਾਂ ਨੂੰ ਉਹ ਇੰਟਰਸਟ ਨਹੀਂ। ਵੀ ਇੱਥੇ ਪ- ਲਗਾਤਾਰ ਉਸ ਤਰ੍ਹਾਂ ਬੈਰੀਕੇਡ ਪਏ ਰਹਿਣ ਤਾਂ ਲੋਕਾਂ ਦੀ ਜਾਨ ਮਾਲ ਜਿਹੜੀ ਆ ਸੇਫ ਰਹੇ।
ਤੇ ਸਰ, ਦੇਖਿਆ ਕੀ ਅੱਜ ਤੁਸੀਂ ਜਿਹੜਾ ਐਕਸੀਡੈਂਟ ਹੋਇਆ?
ਐਕਸੀਡੈਂਟ, ਗੱਡੀ ਆ ਰਹੀ ਸੀ, ਤੇਜ਼ ਸੀ ਬਹੁਤ ਜ਼ਿਆਦਾ, ਤੇ ਆ ਸਕੂਲ ਵੈਨ, ਮੈਂ ਤਾਂ ਖੈਰ ਬਾਅਦ ਚੋਂ ਆਇਆ, ਪ੍ਰਤੱਖ ਜਿਹੜੇ ਦਰਸ਼ੀ ਸੀ ਉਹਨਾਂ ਨੇ ਦੱਸਿਆ ਵੀ ਗੱਡੀ ਜ਼ਿਆਦਾ ਤੇਜ਼ ਸੀ ਤੇ ਸਕੂਲ ਵੈਨ ਵਾਲੇ ਵੀ ਜਦੋਂ ਮੁੜੇ ਆ ਤੇ ਉਹ ਐਕਸੀਡੈਂਟ ਹੋਇਆਗਾ, ਤੇ ਅਹ, ਜਿਹੜਾ ਐਕਸੀਡੈਂਟ ਆ ਉਹ ਬਹੁਤ ਭਿਆਨਕ ਸੀਗਾ।
ਸਰ, ਏਰੀਆ ਕਿਹੜਾ ਹੈ ਇਹ?
ਇਹ ਰਿੰਗ ਰੋਡ ਬਾਈਪਾਸ ਆ ਜਿਹੜਾ ਫੇ ਬੰਨ ਅਹ ਨਾਲ ਆਪਣਾ ਕੈਂਟ ਦਾ ਏਰੀਆ ਚੋਂ।
ਸਰ, ਕੋਈ ਬੱਚਿਆਂ ਦੇ ਵਗੈਰਾ ਦੇ ਵੀ ਸੱਟ ਫੇਟ ਵੱਜੀ ਹੈ?
ਅਹ ਪਤਾ ਲੱਗਿਆ ਵੀ ਜਿਹੜੇ ਅਹ, ਸਕੂਲ ਵੈਨ ਦੇ ਵਿੱਚ ਬੱਚੇ ਸੀਗੇ, ਕੋਈ ਲੜਕੀ, ਉਹਦੇ ਵੀ ਸੱਟ ਲੱਗੀ ਆ ਵਿਚਾਰੇ ਦੇ।
ਤੇ ਸਰ, ਕਾਰ ਵਾਲਾ ਕੋਈ?
ਇਹਦੇ ਬਾਰੇ ਤਾਂ ਪਤਾ ਨਹੀਂ ਜੀ ਆਪਾਂ ਨੂੰ ਕੌਣ ਸੀ, ਕੀ ਸੀਗਾ। ਹਾਂ, ਕਹਿੰਦੇ ਜੀ ਛੱਡ ਕੇ ਗੱਡੀ ਬੰਦਾ ਭੱਜ ਗਿਆ।
ਸਰ, ਇੱਕ ਗੱਡੀ ਦਾ ਐਕਸੀਡੈਂਟ ਹੋਇਆ ਤੇ ਉਸ ਦੇ ਵਿੱਚੋਂ ਜਿਹੜਾ ਹੈਗਾ ਨਸ਼ੀਲੇ ਪਾਊਡਰ ਬਰਾਮਦ ਹੋਇਆ, ਕੀ ਹੈ ਜੀ ਮਾਮਲਾ ਪੂਰਾ?
ਇੱਕ ਥਾਣਾ ਕੈਂਟ ਵਿਖੇ ਇਨਫੋਰਮੇਸ਼ਨ ਆਈ ਸੀਗੀ, ਇੱਕ ਸਵਿਫਟ ਡਿਜ਼ਾਇਰ ਗੱਡੀ ਦਾ ਤੇ ਹਰਿਆਣਾ ਨੰਬਰ ਸਵਿਫਟ ਡਿਜ਼ਾਇਰ ਗੱਡੀ ਹੈ ਤੇ ਇੱਕ ਟੈਂਪੂ ਟਰੈਵਲਰ ਟਾਈਪ ਸੀਗਾ, ਜਿਹਦੇ ਵਿੱਚ ਕੁਝ ਬੱਚੇ ਸੀਗੇ, ਇਹਨਾਂ ਦਾ ਆਪਸੀ ਐਕਸੀਡੈਂਟ ਹੋਇਆ ਸੀਗਾ।
ਹੂੰ ਹੂੰ
ਜਦੋਂ ਮੌਕੇ ਤੇ ਪੁਲਿਸ ਪਾਰਟੀ ਉੱਥੇ ਪਹੁੰਚੀ ਤਾਂ ਜਦੋਂ ਅਹ, ਜਦੋਂ ਤੱਕ ਪੁਲਿਸ ਪਾਰਟੀ ਪਹੁੰਚੀ, ਜਿਹੜਾ ਉਹ ਡਿਜ਼ਾਇਰ ਗੱਡੀ ਦਾ ਡਰਾਈਵਰ ਸੀਗਾ ਉਹ ਤਾਂ ਮੌਕਾ ਤੋਂ ਭੱਜ ਗਿਆ ਸੀਗਾ। ਬਟ ਜਦੋਂ ਗੱਡੀ ਚੈੱਕ ਕੀਤੀ ਗਈ ਤਾਂ ਉਹਦੇ ਵਿੱਚ ਕੁਝ ਭੁੱਕੀ, ਚੂਰਾ ਪੋਸਤ ਵਗੈਰਾ ਮਿਲਿਆ ਹੈਗਾ।
ਹੂੰ
ਤਾਂ ਉਸ ਤੇ ਹੁਣ ਕਾਰਵਾਈ ਕਰਦੇ ਹੋਏ ਥਾਣਾ ਕੈਂਟ ਵਿਖੇ ਅਸੀਂ ਮੁਕੱਦਮਾ ਦਰਜ ਕਰ ਰਹੇ ਹਾਂ। ਮੁਕੱਦਮਾ ਦਰਜ ਕਰਕੇ ਅਸੀਂ ਜਿਹੜਾ ਟੈਂਪੂ ਟਰੈਵਲਰ ਸੀ, ਉਹਨਾਂ ਦੀ ਸਟੇਟਮੈਂਟ ਤੇ ਮੁਕੱਦਮਾ ਦਰਜ ਕਰ ਰਹੇ ਹਾਂ।
ਹੂੰ
ਕਰਕੇ ਅਸੀਂ ਅੱਗੇ ਤਫਤੀਸ਼ ਦੌਰਾਨ ਜਿਹੜਾ ਵੀ ਸਵਿਫਟ ਡਿਜ਼ਾਇਰ ਗੱਡੀ ਦਾ ਡਰਾਈਵਰ ਕੌਣ ਸੀ, ਮਾਲਕ ਕੌਣ ਸੀ, ਆਇਡੈਂਟੀਫਾਈ ਕਰਕੇ ਅਗਲੀ ਕਾਰਵਾਈ ਅਮਲ ਵਿੱਚ ਲੈ ਕੇ ਆਵਾਂਗੇ।
ਅ, ਸਰ, ਇਸ ਮਾਮ ਅ, ਜ਼ਖਮੀ ਵੀ ਹੋਏ ਆ, ਕੋਈ ਪਤਾ ਲੱਗਿਆ ਸਵਿਫਟ 'ਚ ਕਿੰਨੇ ਬੰਦੇ ਸੀਗੇ ਡਿਜ਼ਾਇਰ ਦੇ ਵਿੱਚ?
ਇਹ ਨਾ ਸਵਿਫਟ ਡਿਜ਼ਾਇਰ ਦਾ ਤਾਂ ਹਜੇ ਨਹੀਂ ਪਤਾ ਲੱਗਿਆ ਕਿਉਂਕਿ ਡਰਾਈਵਰ ਮੌਕੇ ਤੋਂ ਭੱਜ ਗਿਆ ਸੀ, ਬਟ ਜੋ ਪ੍ਰੀਲਿਮਿਨਰੀ ਪਤਾ ਲੱਗਿਆ, ਜੋ ਦੱਸ ਰਹੇ ਸੀ ਵੀ ਉਹ ਇੱਕ ਡਰਾਈਵਰ ਸੀਗਾ ਤੇ ਬਟ ਜਿਹੜਾ ਦੂਜਾ ਟੈਂਪੂ ਵੈਂਗਰ ਸੀ, ਜੋ ਟੈਂਪੂ ਟਰੈਵਲਰ ਟਾਈਪ ਸੀਗਾ, ਉਹਦੇ ਵਿੱਚ ਕੁਝ ਅੱਠ ਦਸ ਬੱਚੇ ਸੀਗੇ।
ਹਾਂਜੀ
ਉਹ ਬੇਸਿਕਲੀ ਇੱਕ ਅ, ਰਾਮਪੁਰੇ ਦਾ ਬੰਦਾ ਸੀਗਾ ਜਸਮੇਲ ਸਿੰਘ, ਜੋ ਕਿ ਇਹ ਬ- ਟਿਊਸ਼ਨਾਂ ਤੇ ਬੱਚੇ ਆਉਂਦੇ ਆ ਤਾਂ ਵੱਖ-ਵੱਖ ਥਾਵਾਂ ਤੋਂ ਇਕੱਠੇ ਕਰਕੇ ਟਿਊਸ਼ਨਾਂ ਤੇ ਛੱਡਣ ਵਗੈਰਾ ਆਉਂਦਾ ਸੀਗਾ।
ਹਾਂਜੀ
ਬਟ ਬੱਚੇ ਸਾਰੇ ਠੀਕ ਨੇ ਜੀ, ਕੋਈ ਮਾਈਨਰ ਇੰਜਰੀ ਇੱਕ ਅੱਧੇ ਬੱਚੇ ਤੇ ਹੈ, ਬਟ ਓਵਰਆਲ ਬੱਚੇ ਸਾਰੇ ਠੀਕ ਨੇ ਜੀ, ਸੇਫ।
ਅੱਛਾ, Thank you.